ਬਲਜੀਤ ਪੁੱਤ, ਕਿੱਦਣ ਆਉਣਾ ਤੇਰੇ ਭਰਾ ਨੇ?
ਮੰਮੀ ਆਉਣਾ ਤਾਂ ਹੈਗਾ ਵੀਰੇ ਨੇ, ਕਹਿੰਦਾ ਪਤਾ ਲੈਣ ਆਉਂਗਾ। ਜਦੋਂ ਪਤਾ ਲੈਣ ਆਉਣਾ ਨਾ, ਮੈਂ ਉਦੋਂ ਫਾਈਲ ਵਿਖਾਲ ਦੇਣੀ ਆ ਤੇ ਨਾਲ ਹੀ ਚੱਲ ਜਾਣਾ ਵਾ ਤੇ ਉੱਥੋਂ ਇਲਾਜ ਸ਼ੁਰੂ ਕਰਾ ਲੈਣਾ।
ਵੇ ਮਨੀ, ਇੱਧਰ ਆ, ਮੇਰੀ ਗੱਲ ਸੁਣ ਪਹਿਲਾਂ।
ਹਾਂਜੀ ਮੰਮੀ, ਦੱਸੋ।
ਕਿੱਥੋਂ ਆਇਆ ਵਾ?
ਕਿਤੇ ਏਦਾਂ ਹੀ ਬਾਹਰ ਗਏ।
ਵੇ ਉਹਨੂੰ ਅੰਦਰ ਕਿਤੇ ਕਦੀ ਉਹਦੀ ਲੱਤ ਤੇ ਸੱਟ ਲਾ ਦੇਣਾ, ਕਦੀ ਤੇ ਕੰਨ ਤੇ ਲਾਣਾ, ਕੀ ਕਰਦਾ ਵਾ ਤੂੰ? ਵੇ ਕਦੇ ਆਪਣੀ ਨੌਕਰੀ ਪੇਸ਼ੇ ਵੱਲ ਧਿਆਨ ਦਿਆ ਕਰ। ਤੂੰ ਉਹ ਜੇ ਮਰ ਗਈ ਨਾ ਤੇ ਅਸੀਂ ਬੱਜੇ ਮਰ ਜਾਣਾ ਈ ਓ।
ਉਹ ਕਿਤੇ ਨਹੀਂ ਮਰਦੀ ਮੰਮੀ।
ਅੱਛਾ। ਇਹਨੇ
ਮੈਂ ਕਿਹੜਾ ਉਹਨੂੰ ਮੈਂ ਕਿਹੜਾ ਗਲ ਘੁੱਟਤਾ ਦਾ?
ਮਗਰ ਮਗਰ ਉਹਦੇ ਤੁਰਿਆ ਫਿਰਦਾ ਵਾ। ਵਿਆਹ ਤੇਰਾ ਇਸ ਕੰਮ ਨੂੰ ਨਹੀਂ ਕੀਤਾ ਵੀ ਤੂੰ ਉੱਠੇ ਤੈਨੂੰ ਮਾਰ ਲਾਪੇ। ਮੇਰੀ ਗੱਲ ਸੁਣ, ਬੰਦਾ ਬਣ ਜਾ ਤੇ ਮੈਂ ਕਹਿਤਾ ਈ ਓ।
ਤੇ ਮੈਂ ਮੈਂ ਉਹਨੂੰ ਕੀ ਕਹਿਤਾ ਵਾ?
ਆ ਜਿਹੜਾ ਉਹਨੂੰ ਇੰਨੀਆਂ ਚੀਕਾਂ ਮਾਰਨ ਦੀ ਮਾਰ ਕੇ ਗਿਆ ਤਾਂ ਤਾਂ ਹੀ ਆ, ਕੁਛ ਕੀਤਾ ਤਾਂ ਤਾਂ ਹੀ ਡਿਆ ਵਾ।
ਉਹ ਕਿਹੜਾ ਮਰ ਗਈ ਆ ਕਿਤੇ? ਹੁਣ ਇਹਦੇ ਕੰਨ ਤੇ ਸੱਟ ਲੱਗ ਗਈ ਆ, ਫਿਰ ਕੀ ਹੋ ਗਿਆ?
ਅੱਛਾ।
ਉੱਥੇ ਕਿਹੜਾ ਫਰਕ ਪੈਂਦਾ ਕੋਈ ਗੱਲ? ਭਾਬੀ ਹੁਣ ਠੀਕ ਆ ਵੈਸੇ ਗੁਰਮੀਤ।
ਆਹ ਤੇਰਾ ਕੰਮ ਵਧੀਆ ਵਾ, ਪਹਿਲਾਂ ਮਾਰ ਲਓ ਤੇ ਫਿਰ ਪੁੱਛ ਲਓ। ਠੀਕ ਆ, ਤੇਰੇ ਤਾਂ ਉਹ ਹਾਲ ਵਾ, ਪਹਿਲਾਂ ਮਾਰੀ ਜਾ ਤੇ ਉੱਤੋਂ ਘੁੱਟ ਘੁੱਟ ਮੂੰਹ 'ਚ ਪਾਣੀ ਵੀ ਪਾਈ ਜਾਵੇ, ਮਰੇ ਵੀ ਨਾ।
ਵਿਆਹ ਇਹਦਾ ਇਸ ਕਰਕੇ ਕੀਤਾ ਵੀ ਚੱਲ ਇਹ ਘਰ ਸੰਸਾਰ ਵਾਲਾ ਬਣ ਜਾਊਗਾ, ਰੁੱਝ ਜੂਗਾ। ਇਹਨੇ ਤਾਂ ਉਹ ਗੱਲ ਵੀ ਪੁੱਠੀਆਂ ਚਾਲਾਂ ਫੜ ਲਈਆਂ ਵਾ, ਵੀ ਉਹ ਗੱਲ ਉੱਠਦਾ ਤੈਨੂੰ ਮਾਰ ਲਾ ਪੰਦਾ ਵਾ।
ਕਿੱਥੇ ਧਿਆਨ ਤੇਰਾ?
ਉਹ ਕਿਤੇ ਨਹੀਂ ਧਿਆਨ, ਇੱਥੇ ਹੀ ਦੱਸੋ।
ਧਿਆਨ ਇਹਦਾ ਵਾ, ਮਗਰ ਮਗਰ ਉਹਦੇ ਤੁਰਿਆ ਫਿਰਦਾ ਰਹਿੰਦਾ ਇਹਦਾ ਪੱਲਾ ਫੜ ਕੇ, ਤੇ ਉਸੇ ਵੇਲੇ ਘੜੀ ਕੁ ਹੁੰਦੀ ਤੈਨੂੰ ਕੁੱਟਣ ਲੱਗ ਪੈਂਦਾ। ਆਹ ਪਤਾ ਨੀ ਇਹਦੀ ਕੀ ਕਰਤੂਤ ਵਾ ਇਹਦੀ।
ਲੈ ਮੰਮੀ, ਇਹਨੂੰ ਕਿਸੇ ਨੇ ਕੀ ਸਮਝਾਉਣਾ ਵਾ? ਉਹ ਤੇ ਡੁੰਨ ਵੱਟਾ ਬਣ ਕੇ ਖਲੋਤਾ ਵਾ, ਜਦੋਂ ਮਰਜ਼ੀ ਇਹਨੂੰ ਮਾਰਨ ਡੈ ਪੈਂਦਾ ਵਾ। ਮੰਮੀ ਤੜਫਣ ਡਈ ਸੀ ਉਹ ਪੀੜ ਦੇ ਨਾਲ, ਇੰਨਾ ਮੇਰੇ ਦਿਲ ਨੂੰ ਕੁਛ ਹੋਇਆ ਨਾ, ਕੀ ਪਤਾ ਉਹਦੇ ਕੀ ਮਾਰਿਆ ਵਾ। ਜੇ ਇਹਦੇ ਵੱਜਾ ਹੋਵੇ ਨਾ, ਇਹਨੂੰ ਲੱਗ ਪਤਾ ਜਾਏ। ਹੈ ਕਿਤੇ ਕੰਨਾਂ ਗਾੜੀ ਜੂੰ ਸਰਕੰਡੀ ਇਹਦੇ।
ਨਹੀਂ ਚੱਲ ਬਲਜੀਤ, ਇਹਦੀ ਛੱਡ, ਕਰਦੇ ਰਹਿੰਦੇ ਜੋ ਮਰਜ਼ੀ। ਤੂੰ ਮੈਨੂੰ ਇਹ ਦੱਸ ਕਿ ਤੇਰੇ ਭਰਾ ਨੇ ਹੁਣ ਸਵੇਰੇ ਆਉਣਾ ਵਾ?
ਹਾਂਜੀ ਮੰਮੀ, ਮੈਂ ਤਾਂ ਕਿਹਾ ਸਵੇਰੇ ਹੀ ਆਇਓ।
ਚੱਲ ਜੇ ਆਉਂਦਾ ਵਾ ਨਾ, ਤੂੰ ਏਦਾਂ ਕਰ, ਫੈਲ ਫੂਲ ਕੱਢ ਕੇ ਤਿਆਰ ਕਰਕੇ ਰੱਖ, ਆਪਾਂ ਨਾ ਰਘਬੀਰ ਦਾ ਇਲਾਜ ਸ਼ੁਰੂ ਕਰਾਈਏ। ਤੇ ਨਾਲੇ ਮੇਰੀ ਗੱਲ ਸੁਣ ਪੁੱਤ, ਜੇ ਠੀਕ ਹੋ ਜਾਊਗਾ ਤੇ ਚੱਲ ਆਪਣੇ ਕੰਮ ਧੰਦੇ ਲੱਗੂਗਾ। ਨਾਲੇ ਵੇਖ ਪੁੱਤ, ਮੈਨੂੰ ਨੀ ਉਹ ਮੰਜੇ ਤੇ ਪਿਆ ਮੇਰਾ ਪੁੱਤ ਚੰਗਾ ਲੱਗਦਾ, ਮੈਨੂੰ ਇਹ ਤੁਰੇ ਫਿਰੇ। ਚੱਲ ਆਪੇ ਜੇ ਠੀਕ ਹੋ ਜਾਊਗਾ, ਹੌਲੀ ਹੌਲੀ ਕੰਮ ਵੀ ਕਰੂਗਾ। ਜੇ ਆਪਾਂ ਇਹਦੇ ਵੱਲ ਧਿਆਨ ਨਾ ਦੇਵਾਂਗੇ ਤੇ ਫਿਰ ਕਿੱਦਾਂ ਇਹ ਕੰਮ ਕਰੂਗਾ?
ਮੰਮੀ ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਤੇ ਮੈਨੂੰ ਚੰਗਾ ਲੱਗਦਾ। ਬਸ ਕਰ ਮੈਂ ਵੀ ਸਾਰੀ ਜ਼ਿੰਦਗੀ ਉਹਦੇ ਨਾਲ ਹੀ ਕੱਟਣੀ ਆ। ਕੀ ਪਤਾ ਕੀ ਹੋ ਗਿਆ ਜਿਹੜਾ ਰਮਾਨ ਹੀ ਨਹੀਂ ਆਉਣ ਡਿਆ। ਮੈਂ ਕਿਹਾ ਚੱਲ ਉੱਥੇ ਵਿਖਾਲ ਕੇ ਵੇਖ ਲੈਨੇ ਆ, ਜੇ ਮਹਾਰਾਜ ਕਰੇ ਛੇਤੀ ਆਰਾਮ ਆ ਜੇ। ਹੈਂ।
ਮੈਂ ਤੇ ਆਨੀ ਆ ਮਹਾਰਾਜ ਕਰੇ ਤੇ ਛੇਤੀ ਅਰਮਾਨ ਆ ਜਾਏ ਮੇਰੇ ਪੁੱਤ ਨੂੰ। ਮੈਨੂੰ ਤਾਂ ਆਹ ਵੇਖ ਕੇ ਡੋ ਪੈਂਦੇ ਆ ਕਿ ਹਾਏ ਹਾਏ ਕਿੱਦਣ ਠੀਕ ਹੋਊਗਾ। ਮੰਮੀ ਮੰਮੀ ਕਰਦਾ ਫਿਰਦਾ ਸੀ, ਹੁਣ ਦਿਲ ਚੁੱਪ ਕਰਕੇ ਪਿਆ, ਨਾ ਉਹਨੂੰ ਉਹ ਗੱਲ ਭੁੱਖ ਤੇ ਨਾ ਉਹਨੂੰ ਤੇਹ ਲੱਗਦੀ।
ਮੰਮੀ ਅਸੀਂ ਵੇਖ ਲਾ ਕਿੰਨੀਆਂ ਗੱਲਾਂ ਕਰਨ ਡੇ, ਇੱਕ ਵਾਰੀ ਵੀ ਇਹਨੇ ਕੋਈ ਸਲਾਹ ਦਿੱਤੀ ਆਪਣੀ? ਇੱਕ ਵਾਰੀ ਵੀ ਆਖਿਆ ਵੀ ਕਿ ਭਾਬੀ ਕੋਈ ਗੱਲ ਨਹੀਂ, ਤੂੰ ਆਪਣੇ ਭਰਾ ਨੂੰ ਨਾ ਸੱਦ, ਮੈਂ ਚੱਲ ਜੂੰਗਾ। ਕੀ ਪਤਾ ਕੀ ਸੋਚਦਾ ਰਹਿੰਦਾ ਵਾ, ਕੀ ਇਹਦਾ ਦਿਮਾਗ ਚੱਲਦਾ ਰਹਿੰਦਾ। ਫੇਰ ਕੁਛ ਸੋਚਣ ਡਿਆ ਨਾ ਵੀ ਮ- ਮ- ਅਹ ਗੁਰਮੀਤ ਨੂੰ ਕਿਹੜੇ ਤਰੀਕੇ ਨਾਲ ਸਜ਼ਾ ਦੇਣੀ ਹੈ।
ਕੀ ਕਰਾਂ, ਚੰਗਾ ਭਲਾ ਸੀ, ਇਹਨੂੰ ਤਾਂ ਹੁਣ ਸੁਨਾਸ ਹੀ ਹੈ ਨੀ ਗੀ ਭੈਣ ਭਰਾਵਾਂ ਦੀ, ਬਸ ਇਹਨੂੰ ਇਹ ਹੀ ਓ ਵੀ ਉਹਦੇ ਮਗਰ ਮਗਰ ਤੁਰਿਆ ਫਿਰਾਂ।
ਇਹਨਾਂ ਦੀ ਆਵਾਜ਼ ਆਉਣ ਡਈ ਆ, ਮੈਨੂੰ ਲੱਗਦਾ ਆ ਗਏ ਆ। ਜੇ ਅੱਜ ਆਣ ਕੇ ਮੈਨੂੰ ਮਨਾਉਣਗੇ ਨਾ ਤੇ ਮੈਂ ਬਿਲਕੁਲ ਨਹੀਂ ਮੰਨਣਾ ਹੈਗਾ। ਅੱਗੇ ਮੈਨੂੰ ਫਿਰ ਵੀ ਇਹਨਾਂ ਦਾ ਮੋਹ ਆਉਂਦਾ ਸੀ, ਪਰ ਹੁਣ ਨਾ ਮੈਨੂੰ ਇਸ ਰਿਸ਼ਤੇ ਤੋਂ ਨਫ਼ਰਤ ਜਿਹੀ ਹੁੰਦੀ ਜਾਂਦੀ ਆ। ਮੇਰੇ ਮਨ 'ਚ ਸੀ ਕਿ ਪਹਿਲਾ ਬੰਦਾ ਨਹੀਂ ਚੰਗਾ, ਚੱਲ ਅੱਛਾ ਹੁਣ ਇਹ ਹੀ ਚੰਗੇ ਹੋਣਗੇ, ਪਰ ਨਹੀਂ, ਮੈਨੂੰ ਲੱਗਦਾ ਸਾਰੇ ਮਰਦ ਨਾ ਇੱਕੋ ਜਿਹੇ ਹੀ ਹੁੰਦੇ ਆ, ਇਹਨਾਂ ਦੇ ਨਾ ਢਿੱਡ 'ਚ ਕੋਈ ਦਇਆ ਨਹੀਂ ਹੁੰਦੀ। ਮੈਨੂੰ ਤੇ ਵਿਆਹ ਨਾਂ ਦੇ ਸ਼ਬਦ ਤੋਂ ਨਾ ਹੁਣ ਨਫ਼ਰਤ ਹੋਣ ਲੱਗ ਗਈ ਆ।
ਆ ਗਿਆ ਈ ਓ ਪਖੰਡ ਕਰਨ। ਪਹਿਲਾਂ ਮਾਰ ਲੋ, ਕੁੱਟ ਲੋ, ਫਿਰ ਲਾਡ ਲਡਾ ਲੋ। ਉੱਤੋਂ ਉੱਤੋਂ ਮੈਂ ਜੀ ਨਹੀਂ ਸਕਦਾ ਤੇਰੇ ਬਿਨਾਂ, ਹੁਣ ਮੈਂ ਸੁਧਰ ਜਾਣਾ ਵਾ। ਅੱਕ ਗਈ ਮੈਂ ਇਹਨਾਂ ਦੇ ਬੋਲ ਸੁਣ ਸੁਣ ਕੇ ਆਹ ਵਾਲੇ। ਅੱਜ ਜੇ ਮਨਾਇਆ ਨਾ ਇਹਨਾਂ ਨੇ ਤੇ ਮੰਨਣਾ ਨਹੀਂ ਮੈਂ ਵੀ। ਨਾਲੇ ਇਹ ਵੀ ਕੋਈ ਰਿਸ਼ਤਾ ਹੈ? ਮਰ ਮਰ ਜਾਂਦੀ ਮੈਂ ਇਹਨਾਂ ਤੇ, ਬਸ ਸ਼ੱਕ ਹੀ ਸ਼ੱਕ। ਹੈਂ, ਅੱਜ ਨਹੀਂ ਇਹਨਾਂ ਨੇ ਮੈਨੂੰ ਮਨਾਇਆ। ਚੱਲ ਕੋਈ ਗੱਲ ਨਹੀਂ, ਮੈਂ ਕਿਹੜਾ ਏਡੀ ਔਖੀ ਬੈਠੀ ਇਹਨਾਂ ਦੇ ਮਨਾਉਣ ਖੁਣੋਂ। ਮੈਨੂੰ ਲੱਗਦਾ ਉੱਦਾਂ ਵੀ ਇਹਨਾਂ ਨੂੰ ਨਾ ਸਮਝ ਲੱਗ ਗਈ ਹੋਣੀ ਆ ਵੀ ਇਹ ਨਹੀਂ ਮੇਰੀਆਂ ਗੱਲਾਂ 'ਚ ਆਉਣ ਵਾਲੀ। ਲਾਈ ਹੋਣੀ ਕੋਈ ਨਾ ਕੋਈ ਸਕੀਮ, ਨਾਲੇ ਚੋਰ ਤੇ ਉੱਤੋਂ ਚਤਰ ਬਣਦੇ ਆ। ਸਕੀਮ ਤੇ ਲਾਉਂਦੇ ਹੋਣੇ ਆ ਕਿ ਮੈਂ ਰੁੱਸ ਜੂੰਗਾ ਤੇ ਮੈਨੂੰ ਮਨਾਉਂਗੀ। ਰੁੱਸਦੇ ਆ ਤੇ ਰੁੱਸ ਜਾਣ, ਇਹ ਭੁੱਲ ਜਾਣ ਵੀ ਮੈਨੂੰ ਮਨਾਉਂਗੀ। ਮੈਂ ਨਹੀਂ ਮਨਾਉਂਦੀ ਕਦੀ ਵੀ। ਨਾਲੇ ਮੈਂ ਛਿੱਤਰ ਖਾਵਾਂ ਤੇ ਨਾਲੇ ਮੈਂ ਇਹਨਾਂ ਨੂੰ ਮਨਾਵਾਂ। ਮੇਰੇ ਮੂੰਹ ਤੇ ਬੇਵਕੂਫ ਲਿਖਿਆ ਵਾ। ਰੁੱਸੇ ਆ ਤੇ ਰੁੱਸੇ ਰਹਿਣ, ਚੰਗਾ ਸਗੋਂ ਮੇਰਾ ਖਹਿੜਾ ਛੁੱਟਾ। ਗੁੱਸੇ ਤੋਂ ਵੀ ਨਫ਼ਰਤ ਆ ਮੈਨੂੰ, ਪਰ ਆੜਾ ਉੱਤੋਂ ਉੱਤੋਂ ਪਿਆਰ ਜਿਹਾ ਜਤਾਉਂਦੇ ਆ ਨਾ, ਫਾਰਮੈਲਟੀ ਜਿਹੀ ਦਿਖਾਉਂਦੇ ਆ, ਇਹ ਤੋਂ ਤੇ ਮੈਨੂੰ ਉਹ ਤੋਂ ਜ਼ਿਆਦਾ ਵੀ ਨਫ਼ਰਤ ਆ।
ਰਘਬੀਰ, ਤੁਸੀਂ ਉੱਠ ਕੇ ਬਹਿ ਗਏ? ਤੁਸੀਂ ਠੀਕ ਵਾ?
ਹਾਂ, ਮੈਂ ਠੀਕ ਵਾਂ।
ਹਾਏ ਹਾਏ, ਇੱਕਦਮ ਤੁਸੀਂ ਤੁਹਾਨੂੰ ਕਿੱਦਾਂ ਹੋਸ਼ ਆ ਗਈ ਆ?
ਸਿਰ ਮੇਰਾ ਠੀਕ ਵਾ ਨਾ?
ਤੁਹਾਨੂੰ ਠੀਕ ਲੱਗਣ ਡਿਆ ਨਾ?
ਆਹੋ।
ਤੁਸੀਂ ਠੀਕ ਆ?
ਹਾਂ, ਮੈਂ ਠੀਕ ਵਾਂ।
ਹਾਏ ਮੈਂ ਮਰ ਜਾ। ਮੰਮੀ, ਮੰਮੀ, ਉਰੇ ਆਇਓ।
ਹਾਏ ਨੀ ਰਘਬੀਰ ਠੀਕ ਹੋ ਗਿਆ ਬਲਜੀਤ?
ਹਾਂਜੀ।
ਸ਼ੁਕਰ ਆ ਪ੍ਰਮਾਤਮਾ ਤੇਰੇ ਘਰ ਨੂੰ ਮੇਰਾ ਪੁੱਤ ਠੀਕ ਹੋਇਆ ਵਾ। ਸ਼ੁਕਰ ਆ, ਸ਼ੁਕਰ ਆ ਕਿਤੇ ਇਹ ਵੀ ਬੈਠਾ ਕਿਤੇ। ਮਾਲਕਾ ਸ਼ੁਕਰ ਤੇਰਾ ਤੱਕ ਲੱਖ ਲੱਖ ਸ਼ੁਕਰ ਵਾ, ਮੇਰਾ ਪੁੱਤ ਠੀਕ ਹੋਇਆ ਵਾ। ਹੋਰ ਰਘਬੀਰ ਹੁਣ ਤੈਨੂੰ ਕੋਈ ਪਤਾ ਲੱਗਦਾ ਵਾ?
ਆਹੋ ਮੰਮੀ, ਤੁਸੀਂ ਇੱਥੇ, ਮਨੀ ਕਿੱਥੇ ਆ?
ਮਣੀ ਵੀ ਇੱਥੇ ਹੀ ਆ, ਪਰ ਕਿਉਂ, ਕੀ ਹੋਇਆ ਵਾ?
ਉਹ ਮਨੀ ਦਾ ਤਾਂ ਸਾਰਾ ਪਵਾੜਾ ਵਾ ਆ, ਮੇਰੀ ਹੱਥ ਦਾ ਜ਼ਿੰਮੇਵਾਰ ਮਨੀ ਆ।
ਹੈਂ? ਹੈਂ, ਇਹ ਕਿੱਦਾਂ ਹੋ ਸਕਦਾ ਪੁੱਤ? ਤੇਰਾ ਤਾਂ ਭਰਾ ਵਾ।
ਖੇਸ ਵਾ ਭਰਾ ਵਾ, ਮੇਰਾ ਦੁਸ਼ਮਣ ਵਾ ਉਹ।
ਨਾ
ਮੇਰੇ ਸਿਰ ਤੇ ਪੌਟ ਉਹਨੇ ਮਾਰਿਆ ਸੀ।
ਨਾ ਪੁੱਤ, ਏਦਾਂ ਨੀ ਕਹੀਦਾ ਹੁੰਦਾ। ਤੂੰ ਬਿਮਾਰ ਉੱਠੋਂ ਆ ਨਾ ਤਾਂ ਕਰਕੇ ਤੂੰ ਡਿਆ ਵਾ ਟਪਲੀਆਂ ਮਾਰਨ। ਏਦਾਂ ਨੀ ਕਰੀਦਾ ਹੁੰਦਾ, ਤੇਰਾ ਭਰਾ ਵਾ।
ਉਹ ਨਹੀਂ ਮੰਮੀ, ਮੈਂ ਆਪਣੀਆਂ ਟਪਲੀਆਂ ਨਹੀਂ ਮਾਰਨ ਡਿਆ। ਹਸਪੀਟਲ 'ਚ ਵੀ ਇਹਨੇ ਮੈਨੂੰ ਸਰਾਣਾ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਇਹ ਤਾਂ ਹੁਣ ਜੇਲ੍ਹ 'ਚ ਜਾਊਗਾ, ਜੇਲ੍ਹ ਦੀਆਂ ਰੋਟੀਆਂ ਤੋੜੂਗਾ।
ਹਾਂ।
ਹੈ ਕਿੱਥੇ ਆ, ਦੱਸੋ ਮੈਨੂੰ ਪਹਿਲਾਂ।
ਵੀਰ ਦੀ ਆਵਾਜ਼, ਵੀਰ ਨੂੰ ਹੋਸ਼ ਆ ਗਈ। ਹੁਣ ਮੇਰਾ ਕੀ ਬਣੂਗਾ? ਉਹਨੇ ਤੇ ਸਾਰੇ ਘਰਦਿਆਂ ਨੂੰ ਦੱਸ ਦੇਣਾ। ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ ਆ।
ਮਨੀ, ਤੁਸੀਂ ਆਵਾਜ਼ ਸੁਣੀ?
ਹਾਂ।
ਮੈਨੂੰ ਲੱਗਦਾ ਭਾਜੀ ਠੀਕ ਹੋ ਗਏ। ਆਜੋ ਵੇਖੀਏ।
ਹਾਂ ਚੱਲ।
ਭੁਲੇਖਾ ਲੱਗਦਾ ਹੋਣਾ ਵਾ।
ਉਹ ਨਹੀਂ ਬਲਜੀਤ, ਭੁਲੇਖਾ ਲੱਗਾ ਮੈਨੂੰ।
ਭਾਜੀ ਠੀਕ ਹੋ ਗਏ?
ਆਹ ਮਣੀ ਆ ਗਿਆ ਜੀ।
ਆ ਗਿਆ ਤੂੰ? ਤੂੰ ਮੇਰੇ ਨਾਲ ਆਹ ਕੰਮ ਕੀਤਾ? ਉਹ ਮੈਂ ਤੈਨੂੰ ਆਪਣੇ ਬੱਚਿਆਂ ਵਾਂਗੂ ਸਮਝਿਆ ਸੀ ਤੇ ਤੂੰ ਆਹ ਸਲਾਹ ਦਿੱਤਾ ਮੈਨੂੰ, ਮਾਰਨ ਦੀ ਕੋਸ਼ਿਸ਼ ਕੀਤੀ ਮੈਨੂੰ ਤੂੰ, ਹੈਂ?
ਵੀਰ ਮੈਨੂੰ ਮਾਫ ਕਰ ਦੇ, ਮੈਨੂੰ ਛੱਡ ਦੇ ਵੇਲਾ ਵੀਰ।
ਤੈਨੂੰ ਮਾਫ ਕਰਦਾ? ਤੈਨੂੰ ਮੈਂ ਕਦੇ ਵੀ ਨਹੀਂ ਮਾਫ ਕਰ ਸਕਦਾ।
ਨਾ ਵੀਰ ਨਾ ਨਾ ਨਹੀਂ ਵੀਰ, ਮੈਨੂੰ ਮਾਫ ਕਰ ਦੇ, ਮੈਨੂੰ ਵੀਰ ਮਾਫ ਕਰ ਦੇ। ਨਹੀਂ ਵੀਰ ਮੈਨੂੰ ਮਾਫ ਕਰ ਦੇ, ਮਾਫ ਕਰ ਦੇ ਵੀਰ, ਮੈਂ ਗਲਤੀ ਹੋ ਗਈ ਮੇਰੇ ਕੋਲ, ਗਲਤੀ ਹੋ ਗਈ। ਸੁਪਨਾ ਹੀ ਹੈ ਯਾਰ, ਬਚ ਗਿਆ ਮੇਰੇ ਮਾਲਕਾ। ਮੈਂ ਤੇ ਆਖਿਆ ਸੱਚੀ ਕਿਤੇ ਹੋਸ਼ ਆ ਗਈ ਆ।
ਹਾਂ ਹਾਏ, ਇਹਨਾਂ ਨੂੰ ਕੀ ਹੋ ਗਿਆ ਵਾ? ਵੀਰ ਮੈਨੂੰ ਬਚਾਈ। ਮੈਨੂੰ ਲੱਗਦਾ ਇਹਨਾਂ ਨੇ ਨਾ ਕੋਈ ਡਰਾਵਣਾ ਸੁਪਨਾ ਵੇਖ ਲਿਆ ਵਾ, ਜਿਹੜਾ ਇਹ ਕਰੀ ਜਾਂਦੇ ਆ ਨਾ, ਵੀਰ ਮੈਨੂੰ ਬਚਾ ਦੇ, ਵੀਰ ਮੈਨੂੰ ਛੱਡ ਦੇ। ਮੈਨੂੰ ਲੱਗਦਾ ਵੀਰ ਦੀ ਹਾਲਤ ਨਾ ਇੱਥੋਂ ਤੱਕ ਇਹਨਾਂ ਨੇ ਹੀ ਪਹੁੰਚਾਈ ਆ। ਪਰ ਕੋਈ ਨਾ, ਕਿੰਨਾ ਕੁ ਚਿਰ ਸੱਚ ਲੁਕਾਉਣਗੇ, ਲੁਕਾਈ ਜਾਣ। ਜੇ ਮੇਰੇ ਨਾਲ ਮਾੜੀ ਹਾਲਤ ਮੇਰੀ ਇੱਦਾਂ ਦੀ ਕਰਦੇ ਰਹੇ ਆ। ਪਾਪ ਦਾ ਘੜਾ ਸਿਆਣੇ ਆਂਦੇ ਆ ਨਾ, ਹੌਲੀ ਹੌਲੀ ਭਰਦਾ ਵਾ ਤੇ ਇੱਕ ਦਿਨ ਫੁੱਟਦਾ ਹੀ ਹੁੰਦਾ ਹੈ। ਰੱਬ ਵੀ ਤੇ ਸੱਚਾਈ ਦਾ ਹੀ ਸਾਥ ਦਿੰਦਾ ਵਾ।
ਗੁਰਮੀਤ ਬੜੀ ਮੇਰੇ ਵੱਲ ਸ਼ੱਕ ਦੀਆਂ ਨਜ਼ਰਾਂ ਨਾਲ ਵੇਖਣ ਡਈ ਆ। ਕਿਤੇ ਇਹਨੂੰ ਮੇਰੇ ਤੇ ਸ਼ੱਕ ਤੇ ਨਹੀਂ ਹੋ ਗਿਆ ਕਿ ਵੀਰ ਦੀ ਹਾਲਤ ਦਾ ਜ਼ਿੰਮੇਦਾਰ ਮੈਂ ਵਾਂ? ਨਹੀਂ ਨਹੀਂ, ਇੰਨਾ ਨਹੀਂ ਇਹਨੂੰ ਪਤਾ ਲੱਗਾ ਹੋਣਾ। ਪਰ ਜੇ ਪਤਾ ਲੱਗ ਵੀ ਗਿਆ ਫੇਰ ਕੀ ਹੋ ਗਿਆ? ਇੰਨਾ ਤੇ ਇਹਨੂੰ ਡਰ ਵਾ ਮੇਰਾ ਵੀ ਇਹ ਜ਼ਬਾਨ ਨਹੀਂ ਖੋਲਦੀ ਕਿਸੇ ਦੇ ਅਗਾੜੀ। ਇਹਨੂੰ ਪਤਾ ਏ ਕਿ ਮੇਰੀਆਂ ਹੱਡੀਆਂ ਬੜੀਆਂ ਟੁੱਟਣੀਆਂ ਵਾ ਜੇ ਮੈਂ ਕਿਸੇ ਨੂੰ ਕੁਛ ਦੱਸਿਆ। ਮੇਰੇ ਵੱਲ ਕੀ ਵੇਖਣ ਡਈ ਆ? ਤੈਨੂੰ ਦਿਖਣ ਨਹੀਂ ਦਿਆ ਮੈਂ ਪਰੇਸ਼ਾਨ ਵਾਂ? ਪਾਣੀ ਲੈ ਕੇ ਜਾ ਕੇ।
ਮੇਰੇ ਨਾਲੋਂ ਜ਼ਿਆਦਾ ਪਰੇਸ਼ਾਨ ਤਾਂ ਨਹੀਂ ਗੇ? ਮੈਨੂੰ ਜ਼ਿਆਦਾ ਤਕਲੀਫ ਤਾਂ ਨਹੀਂ ਤੁਹਾਨੂੰ ਹੋਣ ਡਈ? ਤੁਹਾਨੂੰ ਵੀ ਪਤਾ ਵਾ ਵੀ ਤੁਸੀਂ ਕੀ ਕੀਤਾ ਮੇਰੇ ਨਾਲ। ਖੂਹ ਦੀ ਆਵਾਜ਼ ਆ, ਜਿੱਦਾਂ ਦੀ ਦਓਗੇ ਨਾ ਉਦਾਂ ਦੀ ਲਓਗੇ।
ਅੱਛਾ।
ਹਾਂ, ਮੈਂ ਡਰਦੀ ਡੁਰਦੀ ਨਹੀਂ ਤੁਹਾਡੇ ਕੋਲੋਂ। ਤੁਸੀਂ ਮਨ ਦੇ ਵਿੱਚ ਖਿਆਲ ਪਾਲ ਰੱਖਿਆ ਹੋਵੇ ਵੀ ਮੇਰਾ ਡਰ ਹੀ ਇੰਨਾ ਵਾ।
ਅੱਛਾ ਅੱਛਾ, ਤੂੰ ਮੇਰੇ ਤੋਂ ਡਰਦੀ ਨਹੀਂ ਹੈ ਨਾ ਹੁਣ? ਮੈਨੂੰ ਲੱਗਦਾ ਤੇਰਾ ਇੱਕ ਕੰਨ ਅੱਗੇ ਵੱਢਿਆ ਨਾ, ਦੂਜਾ ਹੀ ਵੱਢਣਾ ਪੈਣਾ ਵਾ। ਆ ਡਾਕਟਰ ਨੂੰ ਪੱਟੀ ਕੀਤੇ ਨੂੰ ਕੁਛ ਹੀ ਘੰਟੇ ਹੋਏ ਹਾਲੀ, ਤੇ ਬੰਦਿਆਂ ਕੋਲ ਚੱਲ ਜਾ ਪਾਣੀ ਲੈਣ, ਉਹ ਨਾ ਹੋਵੇ ਤੂੰ ਕਿਤੇ ਖੁੰਬ ਟਪਾਉਂਦੀ ਹੋਵੇ ਮੇਰੇ ਕੋਲ ਹੁਣੇ ਕਿਤੇ।
ਪੇਸ਼ ਹੀ ਪਿਆ ਏ ਬੰਦਾ ਮੇਰੇ, ਕੋਈ ਹਾਲ ਨਹੀਂ ਗਾ ਇਹਦਾ। ਮੈਂ ਨਾ ਮੱਥਾ ਲਾਏ ਦਾ ਤੇ ਕੋਈ ਫਾਇਦਾ ਹੀ ਨਹੀਂ ਹੈਗਾ।
ਮਨੀ, ਇਹ ਕੀ ਹੁੰਦਿਆ ਮੇਰੇ ਨਾਲ? ਮੇਰਾ ਡਰ ਮੇਰੇ ਤੇ ਹੀ ਹਾਵੀ ਹੁੰਦਾ ਜਾਣ ਦਿਆ ਵਾ। ਡਰ ਵੀ ਸੱਚਾ ਹੀ ਆ। ਲੱਗਦਾ ਮੈਨੂੰ ਬੂਟਾ ਛਾਂਗਣਾ ਨਹੀਂ, ਬੂਟਾ ਜੜੋਂ ਹੀ ਪੁੱਟਣਾ ਪੈਣਾ ਵਾ। ਕਿਸੇ ਨਾ ਕਿਸੇ ਤਰੀਕੇ ਨਾਲ ਡਰ ਆਪਣਾ ਮੁਕਾਉਣਾ ਪੈਣਾ ਹੁਣ ਮੈਨੂੰ। ਗੁਰਮੀਤ, ਉੱਠੋ, ਮੈਂ ਚਾਹ ਲੈ ਕੇ ਆਇਆ ਵਾਂ, ਉੱਠਣ ਨਹੀਂ ਡਈ। ਗੁਰਮੀਤ, ਗੁਰਮੀਤ, ਤੂੰ ਰਿਲੈਕਸ ਥੋੜਾ, ਹੌਲੀ। ਉਹ ਕੀ ਹੋ ਗਿਆ ਤੈਨੂੰ? ਇੰਨਾ ਡਰ ਕਾਹਤੋਂ ਜਾਂਦੀ ਆ ਤੂੰ ਗੱਲ ਤੇ ਗੱਲ ਦੇ?
ਆਏ ਹਾਏ।
ਹੱਦ ਹੋ ਗਈ ਤੇਰੇ ਵਾਲੀ। ਕੰਨ ਦੁਖ ਗਿਆ ਵਾ? ਕੰਨ ਦੁਖਣ ਡਿਆ ਨਾ ਯਾਰ? ਇਹ ਤੈਨੂੰ ਨਾ ਮੈਂ ਜਿਹੜੀ ਤਕਲੀਫ ਪਹੁੰਚਾਈ ਆ ਨਾ, ਮੈਨੂੰ ਦੁੱਖ ਬੜਾ ਲੱਗਣ ਡਿਆ ਇਹ ਗੱਲ ਦਾ। ਪਰ ਇਹ ਵੀ ਤੇਰੀ ਗਲਤੀ ਆ। ਉਹ ਸੱਚ ਤੇਰੀ ਨਹੀਂ ਆ, ਤੇਰੇ ਕੰਨ ਦੀ ਗਲਤੀ ਆ, ਜਿਹੜੀ ਇਸ ਕੰਨ ਦੇ 'ਚ ਪਰਾਏ ਮਰਦ ਦੀ ਆਵਾਜ਼ ਪਈ ਆ।
ਤਾਂ ਹੀ ਉਹਨੂੰ ਮੈਂ ਸਜ਼ਾ ਦਿੱਤੀ ਆ ਕੱਲ੍ਹ ਨੂੰ। ਲੈ ਮੈਂ ਆਵੇ ਆਪਣੀ ਸੋਹਣੀ ਜਿਹੀ ਘਰ ਵਾਲੀ ਵਾਸਤੇ ਚਾਹ ਬਣਾ ਕੇ ਲੈ ਕੇ ਆਇਆ। ਲਓ ਫੜੋ, ਚਾਹ ਪੀਓ ਤੁਸੀਂ ਹੁਣ, ਉਹ ਵੀ ਆਪਣੇ ਹੱਥਾਂ ਦੇ ਨਾਲ, ਠੀਕ ਹੈ ਨਾ?
ਮੈਂ ਮਨੀ, ਮੈਨੂੰ ਨਾ ਤੁਸੀਂ ਰੈਸਟ ਕਰ ਲੈਣ ਦਿਓ, ਮੇਰੇ ਬਹੁਤ ਦਰਦ ਹੋਣ ਡਈ, ਇੱਧਰੋਂ ਸਾਰੀ ਧੌਣ ਆਕੜੀ ਪਈ ਆ ਮੇਰੀ।
ਤੇ ਪਹਿਲਾਂ ਚਾਹ ਪੀ ਲਓ, ਫਿਰ ਰੈਸਟ ਕਰ ਲਿਓ, ਕੋਈ ਗੱਲ ਨਹੀਂ ਆ।
ਮੇਰੀ ਇੱਕ ਗੱਲ ਸੁਣੋ, ਕੱਲ੍ਹ ਤੁਸੀਂ ਪਹਿਲਾਂ ਮੈਨੂੰ ਇੰਨੀ ਤਕਲੀਫ ਪਹੁੰਚਾਈ, ਫਿਰ ਸਾਰੀ ਦਿਹਾੜੀ ਘਰ ਨਹੀਂ ਵੜੇ, ਜੇ ਆਏ ਆਏ ਤੇ ਉੱਪਰੋਂ ਤੁਸੀਂ ਕਿੱਦਾਂ ਮੈਨੂੰ ਬੋਲੇ, ਕਿੱਦਾਂ ਮੇਰੇ ਤੇ ਗੁੱਸਾ ਕੱਢਿਆ, ਤੇ ਹੁਣ ਤੁਹਾਨੂੰ ਬੜੀ ਹਮਦਰਦੀ ਮੇਰੇ ਨਾਲ ਆਉਣ ਡਈ ਆ।
ਲੈ ਯਾਰ, ਮੈਂ ਤੇਰਾ ਘਰ ਵਾਲਾ ਵਾਂ, ਇੰਨਾ ਤੇ ਮੇਰਾ ਫਰਜ਼ ਬਣਦਾ ਹੀ ਆ ਤੈਨੂੰ ਮਾੜਾ ਮੋਟਾ ਡਾਂਟਣ ਦਾ।
ਮੇਰੇ ਤੋਂ ਨਾ ਬੋਲਿਆ ਨਹੀਂ ਜਾਂਦਾ।
ਤੇ ਫੇਰ ਕੀ ਹੋ ਗਿਆ ਜੇ ਤੈਨੂੰ ਮੈਂ ਡਾਂਟਤਾ ਵਾ? ਤੇ ਇੰਨਾ ਗੁੱਸਾ ਕਰਨ ਦੀ ਕੋਈ ਲੋੜ ਵਾ? ਆ ਲੈ ਫੜ, ਚਾਹ ਪੀ ਤੂੰ।
ਚੱਲ ਮਨਾ, ਫੜ ਲਾ ਕੱਪ, ਪੀ ਲਾ ਚਾਹ। ਜਿੱਦਾਂ ਦਾ ਇਹਨਾਂ ਦਾ ਦਿਮਾਗ ਆ ਨਾ, ਉਹ ਨਾ ਹੋਏ ਗਰਮ ਗਰਮ ਚਾਹ ਕਿਤੇ ਤੇਰੇ ਉੱਤੇ ਹੀ ਰੋੜ ਦਿੰਦੇ ਹੋਣ। ਹਾਏ ਰੱਬਾ, ਇਹ ਵੀ ਕੋਈ ਪਤਾ ਨਹੀਂ, ਭਾਵੇਂ ਕੋਈ ਮੇਰੀ ਚਾਹ 'ਚ ਹੀ ਪਾਇਆ ਹੋਵੇ, ਪਤਾ ਤੇ ਇਹਨਾਂ ਦਾ ਲੱਗਦਾ ਨਹੀਂ ਕਿਹੜੇ ਟਾਈਮ ਕਿਹੜੀ ਗਲਤੀ ਤੋਂ ਕਿੱਥੇ ਇਹਨਾਂ ਨੇ ਮੈਨੂੰ ਸਜ਼ਾ ਦੇ ਦੇਣੀ ਹੁੰਦੀ ਆ।
ਗੁਰਮੀਤ, ਵੈਸੇ ਮੈਂ ਇੱਕ ਤੇਰੇ ਨਾਲ ਗੱਲ ਕਰਨੀ ਆ।
ਦੱਸੋ।
ਯਾਰ ਤੁਹਾਨੂੰ ਸਾਰਿਆਂ ਨੂੰ ਲੱਗਦਾ ਏ ਵੀ ਮੇਰੀ ਦਿਮਾਗੀ ਹਾਲਤ ਸਹੀ ਨਹੀਂ ਹੈਗੀ, ਤੇ ਮੈਂ ਸੋਚਦਾ ਵਾਂ ਕਿ ਮੈਂ ਨਾ ਦਵਾਈ ਚਾਲੂ ਕਰ ਲਈਏ ਆਪਣੀ। ਤੂੰ ਮੇਰੇ ਨਾਲ ਚੱਲ ਤੇ ਚੱਲ ਕੇ ਤੇ ਆਪਾਂ ਦੋਵੇਂ ਦਵਾਈ ਲੈ ਆਈਏ ਚੱਲ ਕੇ, ਠੀਕ ਹੈ ਨਾ? ਜਿੱਦਾਂ ਤੈਨੂੰ ਕੱਲ੍ਹ ਯਾਰ ਤਕਲੀਫ ਪਹੁੰਚਾਈ ਆ, ਬਹੁਤ ਜ਼ਿਆਦਾ ਮੈਨੂੰ ਦੁੱਖ ਲੱਗਾ। ਮੈਂ ਰਾਤ ਸਾਰੀ ਰਾਤ ਸੁੱਤਾ ਨਹੀਂ ਆ, ਮੈਂ ਤਬਕ ਤਬਕ ਕੇ ਉੱਠਦਾ ਰਿਹਾ ਉੱਦਾਂ ਹੀ। ਮੇਰੇ ਦਿਮਾਗ 'ਚ ਉਹੀ ਮਾਇੰਡ ਸਾਰੀਆਂ ਗੱਲਾਂ ਫਿਰਦੀਆਂ ਰਹੀਆਂ ਵਾ। ਫਿਰ ਵੀਰ ਵਿਚਾਰਾ ਲੰਮੇ ਪਿਆ ਵਾ, ਉਹਨੂੰ ਵੀ ਦਵਾਈ ਚੱਲਣ ਦੀ ਆ, ਮੈਨੂੰ ਉਹਦਾ ਵੀ ਬੜਾ ਖਿਆਲ ਆਉਂਦਾ ਬਹੁਤ ਜ਼ਿਆਦਾ ਮਨ ਦੇ ਵਿੱਚ। ਅਤੇ ਮੈਨੂੰ ਲੱਗਦਾ ਹੈ ਵੀ ਜੇ ਤੁਸੀਂ ਤੁਹਾਨੂੰ ਲੱਗਦਾ ਹੈ ਤਾਂ ਤੁਸੀਂ ਮੇਰੀ ਦਵਾਈ ਲਿਆਓ ਚੱਲ ਕੇ, ਤੂੰ ਨਾਲ ਚੱਲ ਮੇਰੇ।
ਮੈਨੂੰ ਵੀ ਪਤਾ ਨਹੀਂ ਲੱਗਦਾ ਇਹਨਾਂ ਦਾ। ਹਰ ਨਵੇਂ ਦਿਨ ਨਵਾਂ ਚਿਹਰਾ, ਅੱਜ ਫਿਰ ਨਵੀਂ ਸਵੇਰ, ਨਵੀਂ ਮਿਠਾਸ। ਹੋ ਸਕਦਾ ਇਹ ਗੱਲ ਸੱਚ ਹੋਵੇ ਇਹਨਾਂ ਦੀ, ਜਿੰਨੀ ਤਕਲੀਫ 'ਚ ਮੈਂ ਆ, ਓਨੀ ਤਕਲੀਫ 'ਚ ਇਹ ਹੋਣ ਅੰਦਰੋਂ। ਕੀ ਪਤਾ ਇਹਨਾਂ ਦੇ ਦਿਮਾਗ 'ਤੇ ਕਿਹੜੀ ਚੀਜ਼ ਦਾ ਇੰਨਾ ਡਿਪਰੈਸ਼ਨ ਆ, ਜਿਹਦੇ ਕਰਕੇ ਇਹ ਇੱਦਾਂ ਕਰਦੇ ਆ। ਇਹਨਾਂ ਨੂੰ ਵੀ ਤੇ ਆਪਣੀ ਇੱਕ ਸਹੀ ਜ਼ਿੰਦਗੀ ਜੀਣ ਦਾ ਹੱਕ ਹੈਗਾ ਵਾ। ਇਹਨਾਂ ਦੇ ਪਰਿਵਾਰ ਨੇ ਤੇ ਇਹਨਾਂ ਦੀ ਕੇਅਰ ਨਹੀਂ ਕੀਤੀ, ਮੈਂ ਇਹਨਾਂ ਦਾ ਸਾਥ ਦੇਵਾਂ। ਜੇ ਮੇਰੇ ਵੱਲ ਇੱਕ ਕਦਮ ਵਧਾਉਂਦੇ ਆ ਨਾ, ਤੇ ਮੈਨੂੰ ਇਹਨਾਂ ਵੱਲ ਚਾਰ ਕਦਮ ਵਧਾਉਣੇ ਚਾਹੀਦੇ ਆ। ਮੈਂ ਵੀ ਇਹਨਾਂ ਨਾਲ ਲਾਵਾਂ ਲਈਆਂ ਵਾ, ਮੇਰਾ ਵੀ ਫਰਜ਼ ਬਣਦਾ ਵਾ ਇਹਨਾਂ ਦਾ ਸਾਥ ਦੇਵਾਂ। ਇਹਨਾਂ ਦੀ ਇਹ ਹਾਲਤ ਵੇਖ ਕੇ ਤੇ ਮੈਂ ਇਹਨਾਂ ਨੂੰ ਛੱਡ ਥੋੜ੍ਹਾ ਸਕਦੀ ਹਾਂ। ਜੇ ਦਵਾਈ ਖਾ ਕੇ ਠੀਕ ਹੋਣਾ ਚਾਹੁੰਦੇ ਆ ਤੇ ਇਹ ਮੇਰਾ ਫਰਜ਼ ਆ ਕਿ ਮੈਂ ਇਹਨਾਂ ਦਾ ਸਾਥ ਦੇਵਾਂ।
ਬਲਜੀਤ।
ਹਾਂਜੀ ਮੰਮੀ।
ਪੁੱਤ, ਆਇਆ ਕੋਈ ਫੋਨ ਤੇਰੇ ਭਰਾ ਦਾ? ਦੱਸਿਆ ਉਹਨਾਂ ਨੇ ਕੁਛ?
ਮੰਮੀ, ਫੋਨ ਤੇ ਨੀਗਾ ਆਇਆ, ਪਰ ਮੇਰਾ ਇਰਾਦਾ ਸੀ ਮੈਂ ਕਿਹਾ ਕਰਕੇ ਵੇਖਨੀ ਆ, ਹੈਂ ਜਿੱਦਾਂ ਨਾ ਆਸ ਜੀ ਜਗ ਗਈ ਆ।
ਆਹੋ, ਉਹ ਤੇ ਫਿਰ ਹੈ ਹੀ ਆ, ਤਾਂ ਹੀ ਮੈਂ ਵੀ ਪਲ ਪਲ ਬੂਹੇ ਵੱਲ ਵੇਖਣ ਡਈ ਵੀ ਉਹ ਆਵੇ, ਚੱਲ ਇਹਦੀਆਂ ਰਿਪੋਰਟਾਂ ਰਪਾਟਾਂ ਖੜੇ ਤੇ ਪਤਾ ਲੱਗੇ ਕੁਛ ਸਾਨੂੰ।
ਹੋਰ ਮੰਮੀ, ਜਿੱਦਣ ਦੇ ਪਏ ਆ ਨਾ, ਇੰਨਾ ਢਿੱਡ 'ਚ ਮੇਰੇ 'ਚ ਝੁਲਕਾ ਫਿਰਦਾ ਨਾ ਵੀ ਮੈਂ ਇਹਨਾਂ ਨੂੰ ਵੇਖ ਹੀ ਨਹੀਂ ਸਕਦੀ। ਜਦੋਂ ਲਾਗੋਂ ਦੀ ਲੰਘਦੀ ਆ ਨਾ, ਦਿਲ ਨੂੰ ਕੁਛ ਬੜਾ ਹੁੰਦਾ ਵਾ। ਮੇਰੀਆਂ ਤੇ ਇਹਨਾਂ ਦੇ ਨਾਲ ਹੀ ਬਹਾਰਾਂ ਵਾ ਨਾ। ਜਦੋਂ ਇਹ ਠੀਕ ਹੋ ਜਾਣ, ਮੈਂ ਸੌ ਗੱਲਬਾਤ ਇਹਨਾਂ ਨਾਲ ਕਰਨੀ ਆ, ਭਾਵੇਂ ਤੁਸੀਂ ਆ, ਗੁਰਮੀਤ ਆ, ਭਾਵੇਂ ਮਣੀ ਆ, ਜਿੰਨਾ ਮਰਜ਼ੀ ਤੁਰੇ ਫਿਰਦੇ ਆ, ਜਿੰਨਾ ਚਿਰ ਇਹ ਨਹੀਂ ਉੱਠਦੇ ਓਨਾ ਚਿਰ ਤੇ ਨਹੀਂ ਨਾ ਮੰਮੀ ਗੱਲ ਬਣਦੀ ਹੈਗੀ।
ਆਹੋ ਪੁੱਤ, ਉਹ ਤਾਂ ਗੱਲ ਠੀਕ ਆ, ਜਿਹੜੀ ਗੱਲ ਤੂੰ ਆਦਮੀ ਨਾਲ ਕਰ ਲੈਣੀ ਉਹ ਸਾਡੇ ਨਾਲ ਥੋੜ੍ਹੀ ਕਰ ਲੈਣੀ ਆ। ਬੰਦੇ ਨਾਲ ਹੀ ਉਹ ਗੱਲ ਸਭ ਕੁਛ ਹੁੰਦਾ ਵਾ, ਜਨਾਨੀ ਨੇ ਤਾਂ ਬੰਦੇ ਕੋਲ ਦੁੱਖ ਸੁੱਖ ਫੋਲਣਾ ਹੁੰਦਾ ਵਾ। ਹੁਣ ਕੀ ਕਰੇ ਬੰਦਾ? ਆਪ ਤਾਂ ਮੈਂ ਵੀ ਆਨੀ ਵੀ ਕਿਹੜਾ ਵੇਲਾ ਠੀਕ ਹੋਵੇ, ਤੁਰੇ ਫਿਰੇ, ਆਪਣਾ ਕੰਮ ਕਾਰ ਲੈ ਕੇ ਤੁਰਿਆ ਫਿਰੇ। ਵੇਖਾਂ ਜਿੱਦਣ ਦਾ ਇਹ ਪਿਆ ਕਿਤੇ ਕੰਮ ਕਾਰ ਵੀ ਸਾਰੇ ਠੱਪੇ ਪਏ ਆ। ਉਹ ਤਾਂ ਤੈਨੂੰ ਪਤਾ ਵੀ ਜੇ ਘਰ ਆਪਣੀ ਪੈਲੀ ਬੰਨੇ ਤੇ ਤਾਂ ਕੰਮ ਵੇਖਦਾ ਹੀ ਨੀਗਾ।
ਉਹ ਮੰਮੀ ਗੱਲ ਆ, ਮੈਂ ਤਾਂ ਉਡੀਕਣ ਡਈ ਆ ਕਿ ਛੇਤੀ ਛੇਤੀ ਵੀਰ ਆਵੇ ਤੇ ਇਹਨੂੰ ਲੈ ਕੇ ਜਾਈਏ ਤੇ ਉਹ ਡਾਕਟਰ ਫਟਾਫਟ ਦੱਸਣ ਵੀ ਸਾਨੂੰ ਵੀ ਛੇਤੀ ਆਰਾਮ ਆ ਜਾਊਗਾ, ਕੋਈ ਉਮੀਦ ਤੇ ਮੰਮੀ ਜਾਗੂਗੀ ਨਾ।
ਹੋਰ ਬਲਜੀਤ, ਤੇਰੇ ਨਾਲੋਂ ਜ਼ਿਆਦਾ ਤਾਂ ਮੈਨੂੰ ਉਹਦੀ ਉਡੀਕ ਵਾ ਵੀ ਕਿਹੜਾ ਵੇਲਾ ਆਵੇ ਮੁੰਡਾ ਤੇ ਚੱਲ ਇਹਨੂੰ ਦ- ਲੈ ਕੇ ਦਸ ਖੜੇ ਦਵਾਈ ਦਾਰੂ ਦਵਾਵੇ ਤੇ ਇਹਨੂੰ ਫਰਕ ਪਵੇ, ਤੇ ਕਿਹੜਾ ਵੇਲਾ ਉੱਠ ਉੱਠ ਕੇ ਤੁਰੇ ਫਿਰੇ ਤੇ ਚੱਲ ਸਾਨੂੰ ਵੀ ਠੰਡ ਪਵੇ। ਮਾਸਾ ਹੀ ਥੋੜ੍ਹਾ ਫਰਕ ਲੱਗੇ ਤਾਂ ਸਾਨੂੰ ਆਪੇ ਪਤਾ ਲੱਗ ਜਾਣਾ ਵੀ ਇਹਨੂੰ ਫਰਕ ਪੈਣ ਡਿਆ, ਦਵਾਈ ਮੋੜ ਕਰਨ ਡਈ।
ਇਹੋ ਤੇ ਮੰਮੀ ਗੱਲ ਆ, ਮੈਂ ਤਾਂ ਕਹਿੰਦੀ ਛੇਤੀ ਛੇਤੀ ਆਰਾਮ ਆ ਜੇ। ਸੌ ਗੱਲਾਂ ਕਰਨ ਵਾਲੀਆਂ ਹੁੰਦੀਆਂ, ਨਾਲ ਸੌ ਚੀਜ਼ ਮੰਗਣ ਵਾਲੀ ਹੁੰਦੀ, ਆਦਮੀ ਕੋਲ ਮੰਗਣੀ ਆ, ਹੋਰ ਕਿਸੇ ਕੋਲ ਮੰਗੀਏ ਤਾਂ ਗੱਲ ਨਹੀਂ ਬਣਦੀ ਨਾ।
ਹਾਂ ਪੁੱਤ, ਇਹ ਤਾਂ ਗੱਲ ਹੈ ਵਾ, ਨਹੀਂ ਬਣਦੀ, ਪਰ ਹੁਣ ਕੀ ਕਰੇ, ਅਸੀਂ ਕਿਹੜਾ ਚੰਗਾ ਭਲਾ ਸੀ, ਇਹਨੂੰ ਕੀ ਰਿਆ ਕੀ ਹੋ ਗਿਆ ਵਾ, ਖਰਿਆ ਕਿੱਦਾਂ ਇਹਨੂੰ ਅੱਗੇ ਸੱਟ ਲੱਗ ਗਈ, ਕਿੱਦਾਂ ਡਿੱਗ ਪਿਆ, ਕਿੱਦਾਂ ਨਹੀਂ। ਚਲੋ ਕੋਈ ਗੱਲ ਨਹੀਂ, ਜੋ ਵੀ ਹੋਇਆ ਵਾ ਠੀਕ ਵਾ, ਮਾਲਕ ਦੀ ਮਰਜ਼ੀ ਆ। ਮੈਂ ਆਨੀ ਮੁੰਡਾ ਆਵੇ ਕਿਹੜਾ ਵੇਲਾ ਤੇ ਚੱਲ ਇਹਨੂੰ ਤੂੰ ਲੈ ਕੇ ਜਾ, ਉਹਦੀਆਂ ਰਿਪੋਰਟਾਂ ਰਪਾਟਾਂ ਤੇ ਵਿਖਾਲ ਕੇ ਆ ਤੇ ਦਵਾਈ ਦਾਰੂ ਉਹਨੂੰ ਦਵਾਓ। ਏਦਾਂ ਕਰ, ਜੇ ਉਹਨੂੰ ਨਹੀਂ ਨਾ ਫੋਨ ਕੀਤਾ ਤਾਂ ਆਪ ਹੀ ਪੁੱਤ ਕਰਕੇ ਵੇਖ।
ਮੰਮੀ, ਮੈਂ ਤੁਹਾਨੂੰ ਦੱਸਣ ਤੇ ਡਈ ਆ, ਮੈਂ ਤਾਂਹੀਓ ਕਰਕੇ ਤੇ ਫਟਾਫਟ ਤਿਆਰ ਹੋ ਗਈ ਆ ਵੀ ਮੈਂ ਕਿਹਾ ਚਿਰ ਵੀ ਨਾ ਲੱਗੇ, ਆਣ ਕੇ ਉਹਨੂੰ ਚਾਹ ਹੀ ਪਾਣੀ ਪਿਆਲਣਾ ਵਾ ਬਸ ਤੇ ਫਟਾਫਟ ਜਾਣ ਦੀ ਕਰਨੀ ਆ ਤੇ ਡਾਕਟਰ ਦੀ ਸਲਾਹ ਲੈ ਕੇ ਨਾ ਤੇ ਦਵਾਈ ਲੈ ਆਉਣੀ ਆ।
ਆਹ
ਜੇ ਆਖਣਗੇ ਨਾ ਚੁੱਕ ਕੇ ਲਿਆਓ ਤੇ ਚੁੱਕ ਕੇ ਲੈ ਵੀ ਜਾਵਾਂਗੇ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਗੱਡੀ ਕਰਾਂਗੇ ਤੇ ਲੈ ਜਾਂਗੇ ਇਹਨੂੰ। ਕੋਈ ਗੱਲ ਨਹੀਂ, ਖਰਿਆ ਇੱਥੇ ਕਿਤੇ ਆਉਂਦਾ ਹੀ ਹੋਵੇ।